ਅੱਜ ਪਿੰਡ ਹੇੜੀਕੇ ਵਿਖੇ ਖੜ੍ਹਿਆ, ਜਿੱਥੇ ਵਾਲੀਬਾਲ ਗਰਾਊਂਡ ਅਤੇ ਟਰੈਕ ਬਣਾਉਣ ਨੂੰ ਲੈ ਕੇ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਜਿਹੜਾ ਵਾਲੀਬਾਲ ਦਾ ਗਰਾਊਂਡ ਆ, ਤੁਸੀਂ ਦੇਖ ਰਹੇ ਹੋ ਸਾਹਮਣੇ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ। ਵਾਲੀਬਾਲ ਦਾ ਗਰਾਊਂਡ ਤਾਂ ਲਗਭਗ ਤਿਆਰ ਹੋ ਚੁੱਕਿਆ ਹੈਗਾ, ਜਿਹਦਾ ਥੋੜ੍ਹਾ ਸਮੇਂ ਵਿੱਚ ਇਹਦਾ ਉਦਘਾਟਨ ਉਹ ਕਰ ਦਿੱਤਾ ਜਾਊਗਾ ਤੇ ਵਾਲੀਬਾਲ ਦੇ ਖਿਡਾਰੀਆਂ ਲਈ ਇਹ ਜਿਹੜਾ ਗਰਾਊਂਡ ਹੈ ਉਹਨਾਂ ਨੂੰ ਸੌਂਪ ਦਿੱਤਾ ਜਾਊਗਾ। ਦੂਸਰੇ ਪਾਸੇ ਦੇਖ ਰਹੇ ਹੋ ਦੇਖ ਰਹੇ ਹੋ ਜਿੱਥੇ ਟਰੈਕਟਰ ਚੱਲ ਰਿਹਾ ਹੈਗਾ, ਉਹ ਟਰੈਕਟਰ ਵਾਲੀ ਜਗ੍ਹਾ ਦੇ ਵਿੱਚ ਵੀ ਜਿਹੜਾ ਪਲੇਅਰਾਂ ਦੇ ਵਾਸਤੇ ਜਿਹੜਾ ਟਰੈਕ ਹੈ ਉਹ ਬਣਾਇਆ ਜਾ ਰਿਹਾ ਹੈਗਾ, ਜਿਸ ਦੇ ਨਾਲ ਜਿਹੜੇ ਪਲੇਅਰ ਸੜਕਾਂ 'ਤੇ ਦੌੜਨ ਜਾਂਦੇ ਨੇ, ਸਰਪੰਚ ਹਰਦੀਪ ਕੌਰ ਮੁਤਾਬਕ ਵੀ ਜਿਹੜੇ ਬੱਚੇ ਸੜਕਾਂ 'ਤੇ ਦੌੜਨ ਜਾਂਦੇ ਨੇ, ਉਹਨਾਂ ਨੂੰ ਸੜਕਾਂ 'ਤੇ ਦੌੜਨ ਦੀ ਬਜਾਏ ਇਸ ਟਰੈਕ ਦੇ ਵਿੱਚ ਉਹ ਆਪਦੇ ਜਿਹੜੇ ਪ੍ਰੈਕਟਿਸ ਆ ਉਹ ਕਰਿਆ ਕਰਨਗੇ, ਤਾਂ ਜੋ ਕਿ ਜਿਹੜੇ ਸੜਕਾਂ 'ਤੇ ਹੋ ਰਹੇ ਨਾਜਾਇਜ਼ ਹਾਦਸਿਆਂ ਨੂੰ ਠੱਲ੍ਹ ਪਾਈ ਜਾ ਸਕੇ। ਆਪਾਂ ਪੂਰੀ ਗੱਲਬਾਤ ਸਰਪੰਚ ਹਰਦੀਪ ਕੌਰ ਨਾਲ ਕਰਾਂਗੇ। ਆਓ ਦਿਖਾਉਂਦੇ ਹਾਂ ਤੁਹਾਨੂੰ L B S news ਦੀ ਖਾਸ ਰਿਪੋਰਟ। ਸਰਪੰਚ ਸਾਹਿਬ, ਇਹ ਇਹ ਜਿਹੜਾ ਟਰੈਕਟਰ ਨਾਲ ਵਾਹੀ ਕਰ ਰਹੇ ਹੋਗੇ, ਇਹ ਚੱਲ ਰਿਹਾ ਹੈਗਾ ਪੂਰਾ, ਵੀ ਇਹ ਕੀ ਬਣ ਰਿਹਾ ਹੈਗਾ ਇੱਥੇ?
ਇਹ ਜੀ ਘਾਹ ਵਗੈਰਾ ਲਾਉਣਾ ਗਾ ਆਪਾਂ ਨੇ।
ਹਾਂਜੀ।
ਪਲੇਅਰ ਗਰਾਊਂਡ ਦੀ ਸਾਡੀ ਤਿਆਰੀ ਹੋ ਰਹੀ ਹੈ ਜੀ।
ਹੂੰ।
ਬੱਚਿਆਂ ਦੀ ਬਹੁਤ ਸਮੇਂ ਤੋਂ ਹੀ ਮੰਗ ਸੀਗੀ ਗਰਾਊਂਡ ਬਾਰੇ ਵੀ ਅਸੀਂ ਇੱਥੇ ਗਰਾਊਂਡ ਬਣਾਉਣਾ ਬੱਚਿਆਂ ਨੂੰ ਖੇਡਣ ਲਈ।
ਹੂੰ। ਠੀਕ ਹੈ ਜੀ।
ਬਹੁਤ ਟਾਈਮ ਤੋਂ ਮੰਗ ਸੀਗੀ ਜਿਹੜੀ ਕਿ ਹੁਣ ਅਸੀਂ ਪੂਰੀ ਕਰਨ ਜਾ ਰਹੇ ਹਾਂ ਜੀ।
ਤੇ ਉਧਰ ਇਹ ਇਹ ਵਾਲੀਬਾਲ ਦਾ ਗਰਾਊਂਡ ਬਣ ਰਿਹਾ ਹੈਗਾ ਜੀ?
ਹਾਂਜੀ, ਇਹ ਵਾਲੀਬਾਲ ਦਾ ਗਰਾਊਂਡ ਬਣ ਰਿਹਾ ਗਾ ਕੰਪਲੀਟ, ਦੋ ਚਾਰ ਦਿਨਾਂ 'ਚ ਅਸੀਂ ਕੰਪਲੀਟ ਇਹਨੂੰ ਕਰ ਲੈਣਾ ਗਾ।
ਜਿਹੜੇ ਗ੍ਰਾਮ ਪੰਚਾਇਤ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਨੇ, ਤੁਸੀਂ ਇਹਨਾਂ ਨੂੰ ਕਿਵੇਂ ਦੇਖਦੇ ਹੋ?
ਇਹ ਬਹੁਤ ਸ਼ਲਾਘਾਯੋਗ ਉਪਰਾਲਾ ਜੀ। ਬੱਚਿਆਂ ਦੀ ਡਿਮਾਂਡ ਸੀ ਕਾਫੀ ਦੇਰ ਤੋਂ ਹੀ ਵੀ ਇੱਥੇ ਸਟੇਡੀਅਮ ਬਣਾਇਆ ਜਾਵੇ। ਉਹ ਸਟੇਡੀਅਮ ਦਾ ਕੰਮ ਚੱਲ ਰਿਹਾ, ਤਕਰੀਬਨ ਇਹ ਮੁਕੰਮਲ ਹੋਣ ਦੇ ਕਿਨਾਰੇ ਪਹੁੰਚਿਆ ਹੋਇਆ। ਕੁਛ ਦਿਨਾਂ ਦੇ ਅੰਦਰ ਹੀ ਇਹ ਖੇਡਣ ਵਾਲੇ ਬੱਚਿਆਂ ਨੂੰ ਸਮਰਪਣ ਕੀਤਾ ਜਾਊਗਾ।
ਮੇਰਾ ਨਾਮ ਸਤਿਗੁਰ ਹੈ ਜੀ, ਪਿੰਡ ਹੇੜੀਕੇ। ਸਾਡੀ ਬਹੁਤ ਟਾਈਮ ਦੀ ਡਿਮਾਂਡ ਸੀ ਇਹ, ਸਾਡੇ ਪਿਛਲੀਆਂ ਪੰਚਾਇਤਾਂ ਨੂੰ ਵੀ ਰਹੀ ਹੈਗੀ ਵੀ ਸਾਨੂੰ ਇਹ ਗਰਾਊਂਡ ਦੀ ਡਿਮਾਂਡ ਸੀ ਸਾਡੀ ਇਹ। ਅਸੀਂ ਬਹੁਤ ਲੰਮਾ ਸਾਲ ਸੰਘਰਸ਼ ਕਰਿਆ ਜੀ, ਬਹੁਤ ਸਾਲ ਹੋ ਗਏ ਸਾਨੂੰ। ਇਹ ਪੰਚਾਇਤ ਦਾ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਨੇ ਪਹਿਲਾ ਕਦਮ ਹੀ ਪਿੰਡ 'ਚ ਜਿ- ਜਦੋਂ ਜਿੱਦੇ ਜਿੱਤਿਆ ਜਿਸ ਦਿਨ ਉਦੋਂ ਪਹਿਲਾ ਦਿਨ ਹੀ ਇਹਨਾਂ ਕਦਮ ਇਹੀ ਦੀ ਗਰਾਊਂਡ ਤਿਆਰ ਕਰਕੇ ਦਿੱਤਾ ਹੈਗਾ। ਹੁਣ ਇਹਦੇ ਨਾਲ ਆਪਾਂ ਦੇਖਦੇ ਹਾਂ ਬਹੁਤ ਸਾਰੇ ਬੱਚੇ ਅੱਗੇ ਆਉਣਗੇ ਜੀ। ਅਸੀਂ ਧੰਨਵਾਦ ਕਰਦੇ ਹਾਂ ਪੰਚਾਇਤ ਦਾ ਦਿਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਹੇੜੀਕਾਂ ਤੋਂ ਸੱਜੂ ਸਿੰਘ ਮੇਰਾ ਨਾਮ ਹੈ। ਵੀ ਜਿਹੜਾ ਆਹ ਕੰਮ ਚੱਲਦਾ ਗਰਾਊਂਡ ਦਾ, ਇਹ ਪੰਚਾਇਤ ਨੇ ਬਹੁਤ ਵਧੀਆ ਕੰਮ ਕੀਤਾ ਗਾ। ਬਾਕੀ ਆ ਵਾਲੀਬਾਲ ਵਾਲਾ ਬਣ ਰਿਹਾ ਹੈ, ਇਹ ਵੀ ਦੋ ਚਾਰ ਦਿਨਾਂ 'ਚ ਤਿਆਰ ਹੋ ਜੂ। ਬਹੁਤ ਵਧੀਆ ਚੀਜ਼ ਬਣਾ ਰਹੇ ਨੇ, ਧੰਨਵਾਦ ਇਹਦਾ ਪੰਚਾਇਤ ਦਾ।